ਜ਼ਬਰ ਵਿਰੋਧੀ ਦਿਵਸ ਮਨਾਇਆ ਜਾ ਰਿਹਾ ਹੈ, ਕਿਉਂਕਿ ਪੰਜਾਬ ਦੀ ਸਰਕਾਰ ਨੇ ਜੋ ਖਨੌਰੀ ਤੇ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਲੰਮੇ ਸਮੇਂ ਤੋਂ MSP ਦੀ ਮੰਗ ਨੂੰ ਲੈ ਕੇ, ਉਹਦੇ ਨਾਲ ਹੋਰ ਮੰਗਾਂ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਸੀ, ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਜਿਵੇਂ ਪੰਜਾਬ ਪੁਲਿਸ ਨੇ ਉਹਨਾਂ ਤੇ ਜ਼ਬਰ ਕੀਤਾ ਹੈ, ਉਹਨਾਂ ਨੂੰ ਮੀਟਿੰਗ ਤੇ ਬੁਲਾ ਕੇ ਕੇਂਦਰ ਤੇ ਪੰਜਾਬ ਸਰਕਾਰ ਨੇ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਨੇ ਤੇ ਜੋ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਦੇ ਟਰੈਕਟਰ ਟਰਾਲੀਆਂ, ਉਹਨਾਂ ਦਾ ਖਾਣ ਪੀਣ ਵਾਲਾ ਸਮਾਨ ਤੇ ਸਾਡੇ ਕਿਸਾਨ ਮਰਦ ਔਰਤਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ ਹੈਗਾ, ਕਿ ਜਿਹੜੀ ਸਾਡੀ ਕਿਰਤ ਕਰਨ ਵਾਲੇ ਲੋਕਾਂ ਦਾ ਮੌਲਿਕ ਅਧਿਕਾਰ ਹੈ ਕਿ ਅਸੀਂ ਆਪਦੇ ਜਮਹੂਰੀ ਹੱਕਾਂ ਨੂੰ ਮਾਣਨ ਦੇ ਵਾਸਤੇ ਲਿਖਣ, ਪੜ੍ਹਨ, ਬੋਲਣ ਦਾ ਹੱਕ, ਜੋ ਇੱਥੇ ਕਿਹਾ ਜਾਂਦਾ ਹੈ ਕਿ ਲੋਕਤੰਤਰ ਹੈ, ਇੱਥੋਂ ਦਾ ਵਿਧਾਨ ਸਾਨੂੰ ਇਹ ਹੱਕ ਦਿੰਦਾ ਹੈ। ਪਰ ਦੂਸਰੇ ਪਾਸੇ ਜਦੋਂ ਕਿਸਾਨ ਆਪਦੀਆਂ ਮੰਗਾਂ ਨੂੰ ਮਨਾਉਣ ਦੇ ਲਈ ਸੜਕਾਂ ਤੇ ਆਉਂਦੇ ਨੇ, ਧਰਨੇ ਲਾਉਂਦੇ ਨੇ, ਤਾਂ ਇੱਥੋਂ ਦਾ ਪ੍ਰਸ਼ਾਸਨ ਉਹਨਾਂ ਤੇ ਜ਼ਬਰ ਕਰਦਾ ਹੈ, ਕੇਸ ਪਾਉਂਦਾ ਹੈ, ਜੇਲ੍ਹਾਂ ਦੇ ਵਿੱਚ ਸੁੱਟਦਾ ਹੈ। ਆਹ ਇੱਥੋਂ ਦਾ ਵਿਧਾਨ ਤੇ ਲੋਕਤੰਤਰ ਕਿ ਇੱਥੇ ਆਪਦੇ ਹੱਕਾਂ ਤੇ ਲੜਨ ਵਾਲੇ ਲੋਕਾਂ ਨੂੰ ਲੜਨ ਨਹੀਂ ਦਿੱਤਾ ਜਾ ਸਕਦਾ। ਪਰ ਦੂਸਰੇ ਪਾਸੇ ਭੁਲੇਖਾ ਹੋ ਸਕਦਾ ਕੇਂਦਰ ਦੀ ਹਕੂਮਤ ਨੂੰ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਮੈਂ ਇਹ ਭੁਲੇਖਾ ਖੜ੍ਹਾ ਕਰਕੇ, ਜਿਵੇਂ ਉਹਨੇ ਕਿਹਾ ਕਿ ਮੈਂ 350 ਕਰੋੜ ਲੋਕਾਂ ਦਾ ਰਖਵਾਲਾ ਹਾਂ, ਉਹਨਾਂ ਦਾ ਜੋ ਵੀ ਧਿਆਨ ਦੇਣ ਵਾਲਾ ਹੈ, ਉਹ ਮੇਰੇ ਵੱਲੋਂ ਉਹਨਾਂ ਦੇ ਲੋਕਾਂ ਦੇ ਜਿਹੜੇ ਮੰਗਾਂ ਮਸਲੇ ਹੈ ਜਾਂ ਉਹਨਾਂ ਦੇ ਅਧਿਕਾਰ ਹੈ, ਉਹਨਾਂ ਦੀ ਰਾਖੀ ਦਾ ਮੇਰੇ ਕੋਲੇ ਹੱਕ ਹੈ। ਆਹ 3.5 ਕਰੋੜ ਲੋਕਾਂ ਦੇ ਵਿੱਚ ਆਉਂਦੇ ਨੇ ਸਾਡੇ ਲੋਕ, ਜਿਨ੍ਹਾਂ ਤੇ ਜ਼ਬਰ ਢਾਇਆ ਜਾਂਦਾ ਹੈ, ਜਿਹੜੇ ਚੰਡੀਗੜ੍ਹ ਜਾਣ ਦੇ ਵਾਸਤੇ ਪ੍ਰੋਗਰਾਮ ਉਲੀਕਿਆ ਹੋਇਆ ਹੈ, ਪਰ ਪਹਿਲਾਂ ਹੀ 3 ਦੀ ਰਾਤ ਨੂੰ ਘਰਾਂ ਦੇ ਵਿੱਚ ਛਾਪੇ ਮਾਰ ਕੇ ਗ੍ਰਿਫਤਾਰੀਆਂ ਦਾ ਅਮਲ ਤੇਜ਼ ਕੀਤਾ ਜਾਂਦਾ ਹੈ। ਤੇ ਜਦੋਂ ਕਿਸਾਨ ਆਪਦੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਘਰਾਂ ਚੋਂ ਬਾਹਰ ਆਉਂਦੇ ਆ ਮਰਦ ਔਰਤਾਂ, ਤਾਂ ਸੜਕਾਂ ਰੋਕੀਆਂ ਜਾਂਦੀਆਂ ਨੇ। ਜਿਹੜਾ ਭਰਮ ਇਹ ਪਾਲਿਆ ਜਾਂਦਾ ਹੈ ਕਿ ਇਹ ਸੜਕਾਂ ਕਿਸਾਨ ਰੋਕਦੇ ਨੇ, ਕਿਸਾਨ ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਨਹੀਂ, ਕਿਸਾਨਾਂ ਨੇ ਸਾਈਡਾਂ ਤੇ ਬੈਠ ਕੇ ਆਪਦੇ ਰੋਸ ਪ੍ਰਦਰਸ਼ਨ ਕੀਤੇ ਨੇ, ਪਰ ਪੰਜਾਬ ਦੀ ਸਰਕਾਰ ਦੇ ਵੱਲੋਂ ਪ੍ਰਸ਼ਾਸਨ ਤੋਂ ਸੜਕਾਂ ਬੰਦ ਕਰਾਈਆਂ ਗਈਆਂ ਨੇ। ਭੈਣੋ ਤੇ ਭਰਾਵੋ, ਗੱਲ ਕੀ ਹੈ? ਗੱਲ ਇਹ ਹੈ ਕਿ ਸਾਡੇ ਮੁਲਕ ਦੇ ਹਾਕਮਾਂ ਨੇ ਸਾਮਰਾਜੀ ਮੁਲਕਾਂ ਦੇ ਨਾਲ ਸਮਝੌਤੇ ਕੀਤੇ ਹੋਏ ਹੈ। ਉਹਨਾਂ ਵੱਲੋਂ ਜਿਹੜਾ ਸਮਾਨ ਹੈ ਖੇਤੀ ਖੇਤਰ ਦਾ, ਉਹ ਇੱਧਰ ਲਿਆ ਕੇ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਲੁੱਟ ਕਰਨੀ ਹੈ। ਇਸ ਕਰਕੇ ਤੁਹਾਨੂੰ ਇਸ ਗੱਲ ਦੀ ਵਧਾਈ ਵੀ ਦਿੰਨੇ ਆ ਕਿ ਇਕੱਠੇ ਹੋ ਕੇ ਆਪਾਂ ਸਾਰੇ ਇਸ ਹਮਲੇ ਦੇ ਖਿਲਾਫ ਲੜੀਏ। ਧੰਨਵਾਦ।
ਇਹ ਸਨ ਹਰਵਿੰਦਰ ਬਿੰਦੂ ਜੀ। ਇਹਨਾਂ ਤੋਂ ਬਾਅਦ ਗੁਰਦੀਪ ਸਿੰਘ ਰਾਮਪੁਰਾ, BKU Dakaunda Dhaner, ਸੂਬਾ ਸੀਨੀਅਰ ਮੀਤ ਪ੍ਰਧਾਨ, ਟਾਈਮ 10 ਮਿੰਟ। ਆਓ ਜੀ। ਇੱਕ ਬੇਨਤੀ ਆ ਕਿ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਫੂਲਵਾਲੀ ਤੇ ਜਾਂ ਕੋਈ ਹੋਰ ਜਥੇਬੰਦੀ ਆਈ ਆ, ਉਹ ਕਿਰਪਾ ਕਰਕੇ ਸਟੇਜ ਦੇ ਸੱਜੇ ਹੱਥ ਆ ਕੇ ਆਪਣੀ ਹਾਜ਼ਰੀ ਲਵਾਉਣ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਸੱਜੇ ਹੱਥ ਆ ਕੇ ਆਪਣੀ ਹਾਜ਼ਰੀ ਲਵਾਉਣ। ਆਓ ਜੀ ਗੁਰਦੀਪ ਸਿੰਘ।
ਸੰਯੁਕਤ ਮੋਰਚੇ ਦੇ ਸੱਦੇ ਤੇ ਰੋਸ ਦਿਵਸ ਮਨਾਉਣ ਲਈ ਪੰਡਾਲ 'ਚ ਪਹੁੰਚੇ ਹੋਏ ਵੱਖ-ਵੱਖ ਜਥੇਬੰਦੀਆਂ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਵਰਕਰੋ, ਇੱਥੋਂ ਦੀਆਂ ਸਰਕਾਰਾਂ ਵੱਲੋਂ, ਉਹ ਭਲਾ ਭਗਵੰਤ ਸਰਕਾਰ ਹੋਵੇ, ਭਲਾ ਮੋਦੀ ਸਰਕਾਰ ਹੋਵੇ, ਲੰਬੇ ਸਮੇਂ ਤੋਂ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ, ਆਮ ਲੋਕ ਵਿਰੋਧੀ ਨੀਤੀਆਂ ਨੂੰ ਲਾਗੂ ਕਰਾਉਣ ਵਾਸਤੇ ਲਗਾਤਾਰ ਲੋਕਾਂ ਦੇ ਸੰਘਰਸ਼ਾਂ ਤੇ ਹਮਲੇ ਵਿੱਢੇ ਹੋਏ ਨੇ। ਕਿਉਂਕਿ ਤੁਹਾਡੇ ਯਾਦ ਆ, ਦਿੱਲੀ ਆਪਾਂ ਜਿਹੜਾ ਮੋਰਚਾ ਲਾਇਆ ਸੀਗਾ ਜ਼ਮੀਨਾਂ ਨੂੰ ਬਚਾਉਣ ਵਾਸਤੇ, ਉਹ ਮੋਦੀ ਸਰਕਾਰ ਦੀਆਂ ਗੋਡੀਆਂ ਲਵਾ ਕੇ ਤੁਸੀਂ ਪੰਜਾਬ ਨੂੰ ਪਰਤੇ ਸੀਗੇ, ਤਾਂ ਉਸ ਸਮੇਂ ਤੋਂ ਉਹ ਬੜੀ ਤਕਲੀਫ 'ਚ, ਬੜੀ ਦੁੱਖ ਦੇ ਨਾਲ ਉਹ ਰਿੱਝ ਰਹੇ ਸੀਗੇ ਕਿ ਇਹਨਾਂ ਨੂੰ ਸਿੱਧੇ ਕਿਵੇਂ ਕੀਤਾ ਜਾਵੇ। ਤਾਂ ਉਹਨਾਂ ਨੇ ਲਗਾਤਾਰ ਆਪਣੀਆਂ ਨੀਤੀਆਂ ਦੇ ਵਿੱਚ ਲਾਗੂ ਕਰਾਉਣ ਵਾਸਤੇ ਆ ਪਿਛਲੇ ਸਮੇਂ ਦੇ ਵਿੱਚ ਖੇਤੀ ਮੰਡੀਕਰਨ ਇੱਕ ਖਰੜਾ ਲੈ ਕੇ ਆਂਦਾ। ਉਹ ਵੀ ਜਿਹੜਾ ਅਸੀਂ ਖਰੜਾ ਪਹਿਲਾਂ ਰੱਦ ਕਰਾ ਕੇ ਸੀ, ਉਹਦਾ ਰੂਪ ਸੀਗਾ।
ਔਰ ਹੋਰ ਵੀ ਕਿੰਨੇ ਬਿੱਲ ਪਾਸ ਕੀਤੇ ਆ ਲੋਕ ਵਿਰੋਧੀ। ਤਾਂ ਅੱਜ ਜਦੋਂ ਵੱਡੇ ਹਮਲੇ ਹੋ ਰਹੇ ਨੇ ਤਾਂ ਉਹਦੀ ਝਲਕ ਪੈ ਰਹੀ ਆ। ਕਿਤੇ ਆ ਚੌਂ ਦੇ ਵਿੱਚ ਹਮਲੇ ਕੀਤੇ ਜਾ ਰਹੇ ਟੀਚਰਾਂ ਦੇ ਉੱਤੇ, ਕਿਤੇ ਖਨੌਰੀ ਬਾਰਡਰ ਦੇ ਉੱਤੇ, ਔਰ ਉਹਨਾਂ ਆਗੂਆਂ ਨੂੰ ਮੀਟਿੰਗ ਲਈ ਸੱਦ ਲਿਆ ਜਾਂਦਾ, ਉੱਥੇ ਗ੍ਰਿਫਤਾਰ ਕੀਤਾ ਜਾਂਦਾ। ਬਾਅਦ ਚ ਹਮਲੇ ਕੀਤੇ ਜਾ ਰਹੇ ਆ, ਉਹਨਾਂ ਦੀਆਂ ਟਰਾਲੀਆਂ, ਉਹਨਾਂ ਦਾ ਸਮਾਨ ਭੰਨ ਤੋੜ ਕੀਤੀ ਜਾਂਦਾ, ਚੋਰੀ ਕੀਤਾ ਜਾਂਦਾ। ਆ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਕੋਈ ਸਰਕਾਰਾਂ ਜਥੇਬੰਦੀਆਂ ਨੂੰ ਮੀਟਿੰਗ ਸੱਦ ਕੇ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲੈਣ। ਆ ਇਤਿਹਾਸ ਦੇ ਵਿੱਚ ਅੱਜ ਤੱਕ ਨਹੀਂ ਹੋਇਆ। ਭਲਾ ਕਿੱਡੀਆਂ ਵੀ ਵੱਡੀਆਂ ਜੰਗਾਂ ਵੀ ਲੱਗੀਆਂ ਹੋਣ, ਕਿਤੇ ਵੀ ਇੱਕ ਦੂਜੇ ਦੇਸ਼ ਨੇ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਜਦੋਂ ਗੱਲਬਾਤ ਚੱਲਦੀ ਹੋਵੇ। ਪਰ ਭਗਵੰਤ ਮਾਨ ਦਾ, ਮੋਦੀ ਸਰਕਾਰ ਦਾ ਜਿਹੜੀ ਚਾਲ ਸੀ, ਉਹ ਸਮਝੇ ਕਿ ਅਸੀਂ ਸਫਲ ਹੋ ਗਏ, ਪਰ ਉਹਨਾਂ ਦਾ ਭਰਮ ਭੁਲੇਖਾ ਨਾ ਤਾਂ ਅੱਜ ਤੱਕ ਜਿੰਨੀਆਂ ਲਹਿਰਾਂ ਚੱਲੀਆਂ, ਵਕਤੀ ਤੌਰ ਤੇ ਤੁਸੀਂ ਹਮਲੇ ਹੇਠ ਲਿਆ ਸਕਦੇ ਆ, ਪਰ ਲਹਿਰਾਂ ਨੂੰ ਦਬਾਇਆ ਨਹੀਂ ਜਾ ਸਕਦਾ। ਇਹ ਸੱਚ ਜਿਉਂਦਾ ਰਹੂਗਾ। ਅੱਜ ਵੀ ਉਹਨਾਂ ਦਾ ਭੁਲੇਖਾ, ਭਰਮ ਤੋੜ ਰਹੇ ਆ। ਅੱਜ ਪੰਜਾਬ ਦੇ ਵਿੱਚ ਵੇਖ ਲੈ ਭਗਵੰਤ ਮਾਨ, ਤੇਰੀ ਦਹਿਸ਼ਤ, ਜਿਹੜਾ ਤੂੰ ਭਰਮ ਪਾਲਿਆ ਸੀਗਾ ਕਿ ਕਿਸਾਨਾਂ ਨੂੰ ਮੈਂ ਨਿਕਲਣ ਨਹੀਂ ਦਊਂਗਾ ਬਾਹਰ, ਆ ਪੰਜਾਬ 'ਚ ਝਾਤ ਮਾਰ ਲਾ ਕਿ ਕਿੰਨੇ ਲੋਕ ਬਾਹਰ ਸੜਕਾਂ ਤੇ ਆਏ ਆ। ਸਾਨੂੰ ਪਤਾ ਕਿ ਤੁਸੀਂ ਕਰਨਾ ਕੀ ਚਾਹੁੰਦੇ ਆ, ਕਿਉਂਕਿ ਜਿਹੜਾ ਆਪਾਂ ਪਹਿਲਾਂ ਵੀ ਕਹਿੰਦੇ ਰਹੇ ਆ, ਜਦੋਂ ਚੋਣਾਂ ਇੱਥੇ ਆ ਰਹੀਆਂ ਸੀਗੀਆਂ, ਅਸੀਂ ਉਦੋਂ ਹੀ ਖਬਰਦਾਰ ਕਰਤਾ ਸੀਗਾ ਕਿ ਭਰਾਵੋ, ਵੋਟਾਂ ਜਿਹਨੂੰ ਮਰਜ਼ੀ ਪਾ ਲਓ, ਆਮ ਨੂੰ ਪਾ ਲਓ, ਖਾਸ ਨੂੰ ਪਾ ਲਓ, ਜਿਹੜਾ ਉਸ ਕੁਰਸੀ ਤੇ ਬਹਿ ਜਾਊਗਾ ਉਹ ਤੁਹਾਡਾ ਕੱਖ ਨਹੀਂ ਸਵਾਰੂਗਾ। ਪਰ ਉਹਨੇ ਲੱਖ ਤੁਹਾਡੇ ਨਾਲ ਵਾਅਦੇ ਕੀਤੇ ਸੀਗੇ ਕਿ 22 ਦੇ ਵਿੱਚ ਮੈਂ ਆਊਂਗਾ ਤੇ 22 ਦੀਆਂ ਫਸਲਾਂ ਤੇ ਐਮਐਸਪੀ ਦੇਊਂਗਾ। ਦੇਤੀ ਐਮਐਸਪੀ। ਹੋਰ ਸਾਡੀਆਂ ਮਾਵਾਂ ਭੈਣਾਂ ਨਾਲ ਵਾਅਦੇ ਕੀਤੇ, ਲਾਗੂ ਕਰਤੇ। ਉਸ ਕੁਰਸੀ ਤੇ ਬਹਿ ਕੇ ਨਹੀਂ ਲਾਗੂ ਕਰਨਗੇ, ਕਿਉਂਕਿ ਕਾਰਪੋਰੇਟ ਘਰਾਣੇ ਜਿਨ੍ਹਾਂ ਦੀਆਂ ਨੀਤੀਆਂ, ਉਹ ਜੋ ਨੀਤੀਆਂ ਉਹਨਾਂ ਨੂੰ ਲਾਗੂ ਕਰਨੀਆਂ ਪੈਣੀਆਂ, ਜਾਂ ਤਾਂ ਫਿਰ ਕਾਰਪੋਰੇਟ ਪਾਸੇ ਹੋਣਗੇ ਤੇ ਜਾਂ ਤੁਹਾਨੂੰ ਸਹੂਲਤਾਂ ਦੇਣਗੇ। ਇੱਕ ਤੋਂ ਉਹਨਾਂ ਨੂੰ ਚੁਣਨਾ ਪੈਣਾ, ਉਹ ਚੁਣਨਗੇ ਕਾਰਪੋਰੇਟ ਘਰਾਣਿਆਂ ਨੂੰ। ਆ ਤੁਹਾਡੇ ਮੂਹਰੇ ਝਲਕ ਆ ਰਹੀ ਹੈ। ਆਪਾਂ ਮੰਗ ਕਰ ਰਹੇ ਐਮਐਸਪੀ ਦੀ, ਐਮਐਸਪੀ ਦੀ, ਕਰਜ਼ੇ ਮੁਕਤੀ ਦੀ, ਹੋਰ ਮੰਗਾਂ। ਇਹ ਕੋਈ ਛੋਟੀ ਮੋਟੀ ਮੰਗ ਨਹੀਂ ਗੀ। ਇਹ WTO ਨੂੰ ਦੇ ਖਿਲਾਫ ਜੰਗ ਹੈ, ਇਹ ਵੱਡੇ ਵੱਡੇ ਸਾਮਰਾਜੀ ਦੇਸ਼ਾਂ ਦੇ ਖਿਲਾਫ ਜੰਗ ਹੈ, ਇਹ ਵੱਡੇ ਵੱਡੇ ਕਾਰਪੋਰੇਟ ਘਰਾਣੇ ਦੇ ਖਿਲਾਫ ਜੰਗ ਹੈ। ਤਾਂ ਅੱਜ ਤੁਹਾਡੇ ਸਾਹਮਣੇ ਆ ਗਈ ਉਹ ਗੱਲ।
ਉਹਨਾਂ ਨੇ ਸੇਵਾ ਕਿਹਦੀ ਕੀਤੀ? ਕਾਰਪੋਰੇਟ ਘਰਾਣਿਆਂ ਦੀ। ਆ ਬਜਟ ਪਾਸ ਹੋ ਰਹੇ ਨੇ, ਕੋਈ ਕਿਸਾਨਾਂ ਵਾਸਤੇ, ਕੋਈ ਮਜ਼ਦੂਰਾਂ ਵਾਸਤੇ, ਕੋਈ ਛੋਟੇ ਸਨਅਤਕਾਰਾਂ ਵਾਸਤੇ, ਕੋਈ ਆਮ ਲੋਕਾਂ ਵਾਸਤੇ, ਕੋਈ ਬਜਟ 'ਚ ਪੈਸਾ ਰੱਖਿਆ ਕਿਹਨਾਂ ਵਾਸਤੇ? ਉਹ ਭਲਾ ਸੈਂਟਰ ਸਰਕਾਰ ਹੋਵੇ, ਭਲਾ ਪੰਜਾਬ ਸਰਕਾਰ ਹੋਵੇ, ਉਹ ਵੱਡੇ ਵੱਡੇ ਕਾਰਪੋਰੇਟ ਘਰਾਣੇ ਦੇ ਕਰਜ਼ੇ ਮਾਫ ਕੀਤੇ ਜਾ ਰਹੇ ਨੇ, ਉਹਨਾਂ ਵਾਸਤੇ ਪੈਸਾ ਰੱਖਿਆ ਜਾ ਰਿਹਾ। ਅੱਜ ਉਹ ਮੰਗ ਕਰ ਰਿਹਾ ਕਿ ਇੱਥੇ ਪ੍ਰਾਈਵੇਟ ਮੰਡੀਆਂ ਉੱਠਣ, ਸਰਕਾਰੀ ਮੰਡੀਆਂ ਖਤਮ ਹੋਣ ਤੇ ਕਾਰਪੋਰੇਟ ਘਰਾਣਿਆਂ ਨੂੰ, ਜਿਹੜੇ ਵੱਡੇ ਵੱਡੇ ਸਾਈਲੋ ਆ, ਉਹਨਾਂ ਨੂੰ ਕਾਨੂੰਨੀ ਮਾਨਤਾ ਦਿੱਤੀ ਜਾਵੇ ਪ੍ਰਾਈਵੇਟ ਮੰਡੀ ਦੀ। ਤਾਂ ਉਹਦੇ ਚੋਂ ਸਾਥੀਓ ਝਲਕ ਆ ਗਈ ਹੈ ਟਰੰਪ ਦੀ। ਉਹਨੇ ਕਹਿੰਦਾ ਜਿਹੜਾ ਮੇਰਾ ਮਾਲ ਦੂਜੇ ਦੇਸ਼ਾਂ 'ਚ ਜਾਊਗਾ, ਉੱਥੇ 0% ਟੈਕਸ ਹੋਣਾ ਚਾਹੀਦਾ। ਕਹਿੰਦਾ ਮੈਨੂੰ ਲੁੱਟੀ ਜਾ ਰਹੇ ਨੇ ਦੇਸ਼। ਕਹਿੰਦਾ ਜਿਹੜਾ ਮੇਰੇ ਆਊਗਾ, ਉਹਦੇ ਤੇ ਮੈਂ 100% ਟੈਕਸ ਲਾਉਂਗਾ। ਤੇ ਲਾਤਾ। ਆ ਕੱਲ੍ਹ ਹੀ ਜਿਹੜੇ ਵਾਹਣ ਉਹਦੇ ਜਾਣਗੇ ਉੱਥੇ ਵੇਚਣ ਵਾਸਤੇ, ਉਹਨਾਂ ਤੇ 100% ਟੈਕਸ ਠੋਕਤਾ ਉਹਨੇ। ਉਹ ਕਹਿੰਦਾ ਕਿ ਐਗਰੀਕਲਚਰ ਦੇ ਵਿੱਚ, ਜੋ ਭਾਰਤ ਦੇ ਵਿੱਚ ਜਾਂ ਡੇਅਰੀ ਫਾਰਮ ਹੈ, ਉਹਦੇ ਤੇ ਮੇਰਾ 0% ਦੇ ਤੌਰ ਤੇ ਟੈਕਸ ਲੱਗੇ ਤੇ ਮੇਰਾ ਮਾਲ ਪਹੁੰਚੇ। ਤੇ ਜੇ ਉਹਦੀ ਕਣਕ ਇੱਥੇ ਪਹੁੰਚਦੀ ਖਰੀਦਣੀ, ਜੇ ਉਹਦਾ ਦੁੱਧ ਪਹੁੰਚਦਾ ਤਾਂ ਸਾਡਾ ਦੁੱਧ ਕਿਸੇ ਨੇ ਨਹੀਂ ਖਰੀਦਣਾ। ਇਹ ਧਾਰਨਾ ਪੈਂਦਾ ਤੁਹਾਡੇ ਸਾਹਮਣੇ ਲੱਗ ਸਕਦਾ, ਜਿਵੇਂ ਹੁਣ ਸਾਈਲੋ ਦਾ ਲੱਗ ਰਿਹਾ। ਸਾਡੇ ਲੋਕ ਕਹਿਣ ਲੱਗ ਜਾਂਦੇ ਨੇ, ਜੀਓ ਸਾਨੂੰ ਸਵਰਨ ਫ੍ਰੀ ਮਿਲਿਆ ਸੀ ਨਾ, ਨੈਟ ਫ੍ਰੀ ਮਿਲਿਆ ਸੀ ਨਾ, ਤੇ ਫਿਰ ਉਹ ਕਿੱਧਰ ਗਿਆ ਫ੍ਰੀ ਵਾਲਾ ਸਸਤਾ? ਤਾਂ ਅੱਜ ਉਹ ਤੁਹਾਨੂੰ ਕਹਿੰਦੇ 899 ਦਾ ਪੈਕੇਜ ਪਵਾਓ। ਜਦੋਂ ਉਹਨੇ ਸਰਕਾਰੀ ਮੰਡੀਆਂ ਟੁੱਟ ਗਈਆਂ, ਆਪਦਾ ਮਾਲ ਇੱਥੇ ਸਿੱਟਿਆ ਸਸਤਾ ਦੇਊਗਾ ਤੇ ਤੁਹਾਡਾ ਮਹਿੰਗਾ ਮਾਲ ਕਿਸੇ ਨੇ ਨਹੀਂ ਖਰੀਦਣਾ। ਆਪਾਂ ਐਮਐਸਪੀ ਦੀ ਮੰਗ ਕਰ ਰਹੇ ਹਾਂ। ਇਸ ਕਰਕੇ ਭਰਾਵੋ, ਲੜਾਈ ਬਹੁਤ ਵੱਡੀ ਬਣਦੀ ਆ। ਭਗਵੰਤ ਮਾਨ, ਮੋਦੀ ਸਰਕਾਰ, ਅਸੀਂ ਤਾਂ ਪਹਿਲਾਂ ਕਹਿੰਦੇ ਸੀਗੇ ਕਿ ਬੀ ਕਲਾਸ ਆ ਉਹਦੀ, ਕੋਈ ਫਰਕ ਨਹੀਂਗਾ। ਉਦਾਹਰਨਾਂ ਸੁਣੀਆਂ, ਕਹਿੰਦਾ ਰੋਜ਼ ਧਰਨੇ ਲਾ ਲੈਂਦੇ ਨੇ, ਰੇਲਾਂ ਰੋਕ ਲੈਂਦੇ ਨੇ, ਇਹ ਫਲਾਨਾ ਕੁਝ ਕਰ ਲੈਂਦੇ ਆ। ਕਹਿੰਦਾ ਮੈਂ ਨਰਮ ਆ, ਨਰਮ ਦਾ ਫਾਇਦਾ ਉਠਾਉਂਦਾ, ਮੇਰੀ ਗਰਮੀ ਨਹੀਂ ਵੇਖੀ। ਅਸੀਂ ਵੇਖਣ ਨੂੰ ਤਿਆਰ ਹਾਂ। ਇਤਿਹਾਸ ਵੀ ਪੜ੍ਹ ਲਾ, ਜੇ ਲੋਕਾਂ ਨੂੰ ਅੰਗਰੇਜ਼ਾਂ ਨੇ ਕਾਲੇ ਪਾਣੀ ਰੱਖਿਆ, ਸਾਡੇ ਬਜ਼ੁਰਗਾਂ ਨੂੰ, ਗਦਰੀ ਬਾਬਿਆਂ ਨੂੰ ਝੁਕਾ ਨਹੀਂ ਸਕੇ। ਭਗਤ ਨੂੰ ਫਾਂਸੀ ਦੇ ਫੰਦੇ ਤੇ ਚੜਾਇਆ, ਸਾਨੂੰ ਝੁਕਾ ਨਹੀਂ ਸਕੇ। ਤੱਤੀਆਂ ਤਵੀਆਂ ਤੇ ਬਹਾਇਆ, ਬੰਦ ਬੰਦ ਕਟਾਇਆ, ਤਾਂ ਲੋਕ ਬੋਲਣ ਨਹੀਂ ਹਟੇਗੇ। ਭਗਵੰਤ ਸਾਹਿਬ, ਤੇਰਾ ਭਰਮ ਹੈ, ਇਹ ਲੋਕ ਲਹਿਰ ਨਹੀਂ ਦਬੂਗੀ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਸਮਾਂ ਹੋ ਗਿਆ, ਬਹੁਤ ਵੱਡਾ ਹਮਲਾ ਕਾਰਪੋਰੇਟ ਘਰਾਣਿਆਂ ਦਾ, ਵੱਡੀਆਂ ਵੱਡੀਆਂ ਕੰਪਨੀਆਂ ਦਾ। ਅੱਜ ਲੋੜ ਹੈ ਇੱਕ ਤਾਕਤ ਪਰੋਈਏ, ਸਾਂਝਾ ਇਕੱਠ ਕਰੀਏ। ਉਹ ਚ ਮਜ਼ਦੂਰ ਹੋਣ, ਛੋਟੇ ਦੁਕਾਨਦਾਰ ਹੋਣ, ਉਹ ਚ ਛੋਟੇ ਸਨਅਤਕਾਰ ਹੋਣ, ਸਮੁੱਚਾ ਤਬਕਾ ਜਿਵੇਂ ਦਿੱਲੀ ਇਕੱਠਾ ਹੋਇਆ, ਇਸ ਤਰ੍ਹਾਂ ਤਕੜੇ ਹੋ ਕੇ ਆਈਏ। ਤੇ ਮੈਂ ਗਰੰਟੀ ਦੇ ਕਹਿ ਸਕਦਾ, ਉਹਨਾਂ ਕੋਲ ਜਿੱਡੀ ਮਰਜ਼ੀ ਤਾਕਤ ਆ, ਅਸੀਂ ਪਿੱਛੇ ਹਟਾਉਣ 'ਚ ਸਫਲ ਹੋ ਸਕਦੇ ਹਾਂ। ਆਪਣੀਆਂ ਜ਼ਮੀਨਾਂ, ਆਪਣੀਆਂ ਫਸਲਾਂ, ਆਪਣੇ ਬੱਚਿਆਂ ਦਾ ਭਵਿੱਖ ਬਚਾ ਸਕਦੇ ਹਾਂ। ਇੰਨੀਆਂ ਬੇਨਤੀਆਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਸ ਕਰਦਾ ਕਿ ਇਸ ਲਾਈਨ ਨੂੰ ਹੋਰ ਤਕੜਾ ਕਰਕੇ ਤੇ ਮੋਦੀ ਦਾ ਤੇ ਭਗਵੰਤ ਮਾਨ ਦਾ ਨੱਕ ਮਰੋੜੀਏ। ਧੰਨਵਾਦ।